ਸਵਾਗਤ ਦੋਸਤੋ ਤੁਹਾਡਾ ਸਾਡੇ ਚੈਨਲ ਦੇ ਉੱਤੇ। ਲਗਾਤਾਰ ਅਸੀਂ ਹਰ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ ਤੇ ਹਰ ਇੱਕ ਖਬਰ ਤੇ ਸਾਡੀ ਨਜ਼ਰ ਰਹਿੰਦੀ ਹਮੇਸ਼ਾ। ਤੇ ਲਗਾਤਾਰ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਆ, ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ। ਇੱਕ ਇਹ ਜਿਹੜੀ ਪਾਰਟੀ ਜਿਹੜੀ ਆ ਬਣ ਕੇ ਆਈ ਸੀ ਕਿ ਇਮਾਨਦਾਰ ਜਿਹੜੀ ਇਹ ਪਾਰਟੀ ਆ, ਆਮ ਆਦਮੀ ਦੀ ਜਿਹੜੀ ਪਾਰਟੀ ਆ, ਪਰ ਵਿਧਾ ਵਿਧਾਇਕਾਂ ਦੇ ਉੱਤੇ ਲਗਾਤਾਰ ਜਿਹੜੇ ਇਲਜ਼ਾਮ ਲੱਗ ਰਹੇ ਨੇ। ਹੁਣ ਜਿਹੜੇ ਮੋਹਾਲੀ ਤੋਂ ਜਿਹੜੇ ਇਹਨਾਂ ਦੇ ਇੱਕ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ kulwant singh ਦੀਆਂ ਜਿਹੜੀਆਂ ਮੁਸ਼ਕਲਾਂ ਹੋਰ ਜ਼ਿਆਦਾ ਵੱਧ ਗਈਆਂ ਵਾ। ਕੱਲ੍ਹ ਵੀ ਚੰਡੀਗੜ੍ਹ ਦੇ ਵਿੱਚ ਮੇਅਰ ਦੇ ਇਲੈਕਸ਼ਨ ਹੋਏ ਸੀਗੇ, ਉਸ ਦੇ ਵਿੱਚ ਵੀ ਜਿਹੜੀ ਆਮ ਆਦਮੀ ਜਿਹੜਾ ਤੇ ਕਾਂਗਰਸ ਦੇ ਵਿੱਚ ਗੱਠਜੋੜ ਹੋਇਆ ਸੀਗਾ, ਇਹਨਾਂ ਨੂੰ ਇੱਕ ਬਹੁਤ ਵੱਡੀ ਜਿਹੜੀ ਹਾਰ ਜਿਹੜੀ ਉਹ ਮਿਲੀ ਆ। ਤੇ ਲਗਾਤਾਰ ਇਲੈਕਸ਼ਨਾਂ ਤੋਂ ਪਹਿਲਾਂ ਇੱਦਾਂ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ, ਵਿਧਾਇਕ ਦੇ ਉੱਤੇ ਜਿਹੜੇ ਇਲਜ਼ਾਮ ਲੱਗਦੇ ਆ, ਈਡੀ ਵੱਲੋਂ ਬੁਲਾਇਆ ਜਾਂਦਾ ਉਹਨਾਂ ਨੂੰ, ਦਸ ਦਸ ਘੰਟੇ ਪੁੱਛਗਿੱਛ ਹੁੰਦੀ ਹੈ, ਇਹਨਾਂ ਦੇ ਉੱਪਰ ਜਿਹੜੇ ਇਲਜ਼ਾਮ ਲੱਗ ਰਹੇ ਨੇ। ਹੁਣ ਇੱਕ ਨਵਾਂ ਮਾਮਲਾ ਜਿਹੜਾ ਕਾਫੀ ਦੇਰ ਤੋਂ ਚੱਲ ਰਿਹਾ ਸੀਗਾ, ਈਡੀ ਵੱਲੋਂ ਉਹਨਾਂ ਨੂੰ ਜਿਹੜੇ ਵਿਧਾਇਕ ਆ kulwant singh ਜਿਹੜੇ ਵਿਧਾਇਕ ਆ ਮੋਹਾਲੀ ਤੋਂ, ਉਹਨਾਂ ਨੂੰ ਜਿਹੜੀ ਬੁਲਾ ਕੇ ਪੁੱਛਗਿੱਛ ਕੀਤੀ, ਦਸ ਘੰਟੇ ਲਗਾਤਾਰ ਜਿਹੜੀ ਆ ਪੁੱਛਗਿੱਛ ਕੀਤੀ ਗਈ ਉਹਨਾਂ ਦੇ ਨਾਲ। ਤੇ ਇਹ ਮਾਮਲਾ ਹੈ ਕੀ, ਆਓ ਤੁਹਾਨੂੰ ਜਿਹੜਾ ਸਾਰਾ ਮਾਮਲਾ ਅਸੀਂ ਦੱਸਦੇ ਹਾਂ ਕੀ ਮਾਮਲਾ ਜਿਹੜੀ ਵਿਧਾਇਕ ਤੋਂ ਜਿਹੜੀ ਪੁੱਛਗਿੱਛ ਕੀਤੀ ਹੈ ਈਡੀ ਵੱਲੋਂ। ਤੇ ਜਿਹੜੇ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਆ kulwant singh ਦੇ ਜਿਹੜੀ ਮੁਸ਼ਕਲਾਂ ਵਾ ਬਹੁਤ ਜ਼ਿਆਦਾ ਜਿਹੜੀਆਂ ਵੱਧ ਗਈਆਂ ਵਾ। ਈਡੀ ਨੇ ਉਹਨਾਂ ਨੂੰ ਮੰਗਲਵਾਰ ਨੂੰ ਜਿਹੜੀ ਮਨੀ ਲਾਂਡਰਿੰਗ ਰੋਕੂ ਕਾਨੂੰਨ ਸੰਬੰਧੀ ਜਿਹੜੀ ਜਾਂਚ ਚੱਲ ਰਹੀ ਸੀ ਉਹਨਾਂ ਦੇ ਉੱਤੇ, ਤੇ kulwant singh ਨੂੰ ਜਿਹੜੇ ਜਲੰਧਰ ਦੇ ਈਡੀ ਦੇ ਦਫ਼ਤਰ ਆ ਉਹਨਾਂ ਦੇ ਵਿੱਚ ਬੁਲਾ ਕੇ ਦਸ ਘੰਟੇ ਜਿਹੜੇ ਆ ਸਵਾਲ ਜਵਾਬ ਕੀਤੇ ਉਹਨਾਂ ਦੇ ਨਾਲ, ਸਾਰੀ ਜਿਹੜੀ ਪੁੱਛਗਿੱਛ ਕੀਤੀ ਜਿਹੜੇ ਤੇ ਉਹਨਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਸੀਗੇ। ਤੇ ਹਾਸਲ ਜਿਹੜੀ ਜਾਣਕਾਰੀ ਮੁਤਾਬਕ ਆ kulwant singh ਮੰਗਲਵਾਰ ਸਵੇਰੇ ਗਿਆਰਾਂ ਵਜੇ ਜਿਹੜੇ ਈਡੀ ਦਫ਼ਤਰ ਜਿਹੜਾ ਪਹੁੰਚ ਗਏ ਸੀਗੇ ਤੇ ਰਾਤ ਜਿਹੜਾ ਨੌ ਵਜੇ ਤੱਕ ਉਹਨਾਂ ਦੀ ਜਿਹੜੀ ਆ ਪੁੱਛਗਿੱਛ ਜਿਹੜੀ ਆ ਉਹ ਕੀਤੀ ਗਈ ਆ। ਪੂਰੀ ਜਿਹੜੀ ਆ ਪੁੱਛਗਿੱਛ ਪੜਤਾਲ ਜਿਹੜੀ ਕੀਤੀ ਗਈ। ਸ਼ਰਾਬ ਕਾਰੋਬਾਰੀ ਇੱਕ ਅਕਸ਼ੇ ਛਾਬੜਾ ਖਿਲਾਫ ਜਿਹੜੀ ਆ ਨਾਰਕੋਟਿਕਸ ਕੰਟਰੋਲ ਬਿਊਰੋ ਜਾਂਚ ਕਰ ਰਹੀ ਸੀਗੀ, ਜਿਸ ਤੋਂ ਜਿਸ ਦੇ ਤਾਰ ਮੋਹਾਲੀ ਸਥਿਤ realty company Janta land promoter private limited ਜਿਹੜੇ ਆ ਨਾਲ ਜੁੜਨ ਤੋਂ ਬਾਅਦ kulwant singh ed ਦੇ ਰਡਾਰ ਤੇ ਆ ਗਏ ਸਨ। ਤੇ ਇਸੇ ਨੂੰ ਲੈ ਕੇ ਉਹਨਾਂ ਨੇ ਜਿਹੜੀ ਆ ਜਿਹੜੀ ਉਹਨਾਂ ਨੂੰ ਬੁਲਾ ਕੇ ਆਪਣੇ ਆਫਿਸ ਦੇ ਵਿੱਚ ਜਿਹੜੀ ਆ ਦਸ ਘੰਟੇ ਉਹਨਾਂ ਦੇ ਨਾਲ ਜਿਹੜੀ ਆ ਪੁੱਛਗਿੱਛ ਕੀਤੀ ਸੀ। ਲਗਾਤਾਰ ਜਿਹੜੇ ਆ ਆਮ ਆਦਮੀ ਪਾਰਟੀ ਜਿਹੜੀ ਕਾਫੀ ਦੇਰ ਤੋਂ ਕਹਿ ਰਹੀ ਸੀ ਅਸੀਂ ਇਮਾਨਦਾਰ ਹਾਂ, ਸਾਡੀ ਜਿਹੜੀ ਪਾਰਟੀ ਆ ਕਰਪਸ਼ਨ ਨਹੀਂ ਹੋ ਰਿਹਾ ਸਾਡੀ ਪਾਰਟੀ ਦੇ ਵਿੱਚ, ਜਿਹੜੇ ਵਿਧਾਇਕ ਸਾਡੇ ਬਾਨਵੇਂ ਵਿਧਾਇਕ ਚੁਣੇ ਗਏ ਆ ਬਹੁਤ ਵਧੀਆ ਵਿਧਾਇਕ ਆ, ਉਹਨਾਂ ਦਾ ਕੋਈ ਆਮ ਆਦਮੀ ਪਾਰਟੀ ਵੱਲੋਂ ਬੈਕਗ੍ਰਾਉਂਡ ਨਹੀਂ ਚੈੱਕ ਕੀਤਾ ਗਿਆ, ਟਿਕਟਾਂ ਵੰਡੀਆਂ ਗਈਆਂ। ਹੁਣ ਕਿਤੇ ਨਾ ਕਿਤੇ ਜਿਹੜੇ ਆ ਆਮ ਆਦਮੀ ਦੇ ਜਿਹੜੇ ਵਿਧਾਇਕ ਆ ਉਹਨਾਂ ਦੇ ਉੱਤੇ ਸਵਾਲ ਖੜੇ ਹੋ ਰਹੇ ਆ, ਜਨਤਾ ਦੇ ਵਿੱਚ ਰੋਸ਼ ਵੀ ਕਾਫੀ ਦੇਖਣ ਨੂੰ ਮਿਲ ਰਿਹਾ। ਹੁਣ ਬੀਤੇ ਦਿਨੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਹੜਾ ਭਗਵੰਤ ਮਾਨ ਦਾ ਜਿਹੜਾ ਪੋਸਟਰ ਪਾੜ ਕੇ ਉਹਨੂੰ ਜਿਹੜਾ ਵਾ ਨਾਲੇ ਦੇ ਵਿੱਚ ਡੁਬੋ ਦਿੱਤਾ ਗਿਆ। ਕਿਤੇ ਨਾ ਕਿਤੇ ਇਦਾਂ ਦੀਆਂ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਜਿਹੜਾ ਭਗਵੰਤ ਮਾਨ ਸਰਕਾਰ ਦਾ ਜਿਹੜਾ ਵਾ ਇਹ ਵਿਰੋਧ ਹੋਣਾ ਜਿਹੜਾ ਵਾ ਸ਼ੁਰੂ ਹੋ ਗਿਆ ਕਾਫੀ। ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹਨਾਂ ਨੇ ਵਾਅਦੇ ਕੀਤੇ ਸੀਗੇ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਾਂਗੇ, ਜਿਹੜਾ ਵਾ ਕੀ ਕਹਿੰਦੇ ਗੈਂਗਸਟਰਵਾਦ ਆ ਉਹ ਘਟੇਗਾ, ਪਰ ਬਹੁਤ ਜ਼ਿਆਦਾ ਨਸ਼ਾ ਹੋਰ ਵਿਕਣ ਲੱਗ ਗਿਆ ਵਾ ਤੇ ਹੁਣ ਹੀ ਗੈਂਗਸਟਰ ਫਿਰੌਤੀਆਂ ਮੰਗ ਰਹੇ ਨੇ, ਸਾਰਾ ਕੁਝ ਹੋ ਰਿਹਾ ਇੱਦਾਂ ਦਾ, ਸਾਰਾ ਘੱਟ ਤਾਂ ਨਹੀਂ ਹੋ ਰਿਹਾ ਪਰ ਹੋਰ ਜ਼ਿਆਦਾ ਵੱਧ ਰਿਹਾ ਵਾ। ਸਵਾਲ ਖੜੇ ਹੋ ਗਏ ਨੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਕਿ ਇਹ ਹਰੇਕ ਕੋਈ ਜੋ ਮੁੱਦਾ ਲੈ ਕੇ ਆਉਂਦੇ ਨੇ। ਤੇ ਹੁਣ ਦੱਸ ਦਈਏ ਕਿ kulwant singh ਜੋ ਇਹਨਾਂ ਦੇ ਵਿਧਾਇਕ ਨੇ, ਕੰਪਨੀ ਮੈਨੇਜਿੰਗ ਡਾਇਰੈਕਟਰ ਹਨ ਜਿਹੜੇ ਆ, ed ਵੱਲੋਂ ਇਕੱਤੀ ਅਕਤੂਬਰ ਆਪ ਵਿਧਾਇਕ ਦੇ ਦਫ਼ਤਰਾਂ ਦੇ ਰਿਹਾਇਸ਼ ਸਥਾਨਾਂ ਤੇ ਜਿਹੜੇ ਛਾਪੇ ਮਾਰੇ ਗਏ ਆ। ed ਨੂੰ ਕੁਝ ਅਪਰਾਧਿਕ ਦਸਤਾਵੇਜ਼ ਮਿਲੇ, ਉੱਥੋਂ ed ਨੇ ਉਹਨਾਂ ਦੀ ਜਿਹੜੀ ਮੋਬਾਈਲ ਵੀ ਜ਼ਬਤ ਜਿਹੜੇ ਕਰ ਲਏ ਸੀ ਵਿਧਾਇਕਾਂ ਦੇ। ਤੇ ed ਦੇ ਅਧਿਕਾਰੀ ਅਕਸ਼ੇ ਛਾਬੜਾ, ਕਾਰੋਬਾਰੀ ਪਰਮਜੀਤ ਸਿੰਘ ਸਮੇਤ ਕੰਪਨੀ ਦੇ ਹੋਰ ਡਾਇਰੈਕਟਰਾਂ ਸੰਬੰਧੀ ਹੋਰ ਜਾਂਚ ਜਿਹੜੀ ਚੱਲਦੀ ਪਈ ਆ ਸਾਰੀ ਇਹਦੇ ਉੱਤੇ। kulwant singh ਨੂੰ ਅਜੇ ਤੱਕ ਇਸ ਕੇਸ ਵਿੱਚ ਮੁਲਜ਼ਮ ਨਹੀਂ ਬਣਾਇਆ ਗਿਆ ਵਾ, ਉਹਨਾਂ ਨੂੰ ਹਜੇ ਹਜੇ ਉਹਨਾਂ ਦੀ ਜਿਹੜੀ ਆ ਪੁੱਛਗਿੱਛ ਜਿਹੜੀ ਆ ਉਹ ਸਾਰੀ ਹਜੇ ਚੱਲ ਰਹੀ ਆ, ਹਜੇ ਉਹਨਾਂ ਨੂੰ ਮੁਲਜ਼ਮ ਜਿਹੜਾ ਵਾ ਉਹ ਕਰਾਰ ਨਹੀਂ ਦਿੱਤਾ ਗਿਆ। ਇਹ ਛਾਪੇਮਾਰੀ ਜਿਹੜੀ ਆ ਲੁਧਿਆਣਾ, ਮੋਹਾਲੀ, ਚੰਡੀਗੜ੍ਹ, ਅੰਮ੍ਰਿਤਸਰ, ਜਲੰਧਰ ਅਤੇ ਗੰਗਰਾ ਗੰਗਾ ਨਗਰ ਸਮੇਤ ਜਿਹੜੀ ਆ ਪੱਚੀ ਜਗ੍ਹਾ ਤੇ ਜਿਹੜੀ ਆ ਇਹ ਛਾਪੇਮਾਰੀ ਜਿਹੜੀ ਆ ਕੀਤੀ ਗਈ ਹੈ ed ਵੱਲੋਂ। ਤੇ ਏਜੰਸੀ ਨੇ ਜਦੋਂ ਚਾਰ ਚਾਰ ਪੁਆਇੰਟ ਪੰਜ ਕਰੋੜ ਰੁਪਏ ਤੋਂ ਵੱਧ ਦੀ ਨਕਦੀ ਬਰਾਮਦ ਕੀਤੀ ਹੈ, ਜਿਹੜੀ ਏਜੰਸੀ ਨੇ ਜਿਹੜੀ ਆ ਨਕਦੀ ਜਿਹੜੀ ਆ ਚਾਰ ਪੁਆਇੰਟ ਪੰਜ ਜਿਹੜੀ ਕਰੋੜ ਆ ਉਹ ਜਿਹੜੀ ਆ ਬਰਾਮਦ ਕੀਤੀ ਆ। ਐਨਸੀਬੀ ਵੱਲੋਂ ਨਸ਼ਾ ਤਸਕਰ ਅਕਸ਼ੇ ਕੁਮਾਰ ਛਾਬੜਾ ਤੇ ਉਸ ਦੇ ਸਾਥੀਆਂ ਖਿਲਾਫ ਐਨਡੀਪੀ ਐਕਟ ਉੱਨੀ ਸੌ ਪਚਾਸੀ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਕੀਤੇ ਕੇਸ ਦੇ ਆਧਾਰ ਤੇ ਜਿਹੜੀ ਜਾਂਚ ਜਿਹੜੀ ਆ ਉਹ ed ਜਿਹੜੀ ਕਰ ਰਹੀ ਆ।
Kulwant Singh ਨੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਜਿਹੜੀਆਂ ਚੋਣਾਂ ਹੋਈਆਂ ਸੀਗੀਆਂ, ਉਸ ਦੇ ਵਿੱਚ ਦੋ ਸੌ ਚੁਰੰਜਾ ਪੁਆਇੰਟ ਅਠਾਹਠ ਕਰੋੜ ਰੁਪਏ ਦੀ ਜਿਹੜੀ ਆਪਣੀ ਜਾਇਦਾਦ ਜਿਹੜੀ ਆ ਉਹ ਦੱਸੀ ਸੀਗੀ, ਐਲਾਨੀ ਸੀਗੀ ਤੇ ਉਹ ਸੂਬੇ ਦੇ ਸਭ ਤੋਂ ਅਮੀਰ ਉਮੀਦਵਾਰਾਂ ਵਿੱਚ ਸ਼ੁਮਾਰ ਸੀਗੇ, ਜਿਹੜੇ ਸੂਬੇ ਦੇ ਵਿੱਚ ਸਭ ਤੋਂ ਅਮੀਰ ਦੇ ਵਿੱਚ ਉਹਨਾਂ ਦੀ ਗਿਣਤੀ ਹੋਈ ਸੀ। ਇਸ ਤੋਂ ਪਹਿਲਾਂ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਵਿਧਾਇਕ ਦੀ ਰੀਅਲ ਅਸਟੇਟ ਕੰਪਨੀ ਵਿਰੁੱਧ ਸਖਤ ਕਾਰਵਾਈ ਕਰਨ ਦੇ ਜਿਹੜੇ ਆ ਉਹ ਹੁਕਮ ਦਿੱਤੇ ਸੀਗੇ, ਕਿਉਂਕਿ ਇਸ ਤੋਂ ਦੋ ਪ੍ਰੋਜੈਕਟ ਕੱਟ ਜਿਹੜੇ ਇਹਦੇ ਵਿੱਚ ਦੋ ਪ੍ਰੋਜੈਕਟ ਚੱਲ ਰਹੇ ਸੀ, ਉਹ ਵਾਤਾਵਰਨ ਜਿਹੜੀ ਨਿਯਮਾਂ ਦੀ ਉਲੰਘਣਾ ਕਰਦੇ ਸੀਗੇ। ਤੇ Kulwant Singh ਦਸੰਬਰ ਦੋ ਹਜ਼ਾਰ ਇੱਕੀ ਚ ਮੋਹਾਲੀ ਤੋਂ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣਾਂ 'ਚ ਜਿੱਤ ਕੇ ਆਪ ਦੇ ਵਿੱਚ ਸ਼ਾਮਲ ਹੋਏ ਸਨ। ਉਹ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਜਿਹੜੇ ਕਾਂਗਰਸ ਦੇ ਸਮਰਥਨ ਨਾਲ ਮੋਹਾਲੀ ਨਗਰ ਨਿਗਮ ਦੇ ਪਹਿਲੇ ਮੇਅਰ ਬਣੇ ਸੀਗੇ। ਉਹ ਦੋ ਹਜ਼ਾਰ ਸਤਾਰਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ, ਜਿਨ੍ਹਾਂ ਨੂੰ ਬਾਅਦ ਵਿੱਚ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਤੇ ਬਾਅਦ ਵਿੱਚ ਆਮ ਆਦਮੀ ਪਾਰਟੀ ਵਿੱਚ ਜਿਹੜੇ ਆ ਵਿਧਾਇਕ ਬਣੇ ਤੇ ਲਗਾਤਾਰ ਇਹਨਾਂ ਦੇ ਜਿਹੜੇ ਵਿਧਾਇਕ ਆ ਉਹਨਾਂ ਤੇ ਇਲਜ਼ਾਮ ਜਿਹੜੇ ਆ ਉਹ ਲੱਗ ਰਹੇ ਨੇ। ਲੋਕਾਂ ਵੱਲੋਂ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਵਿੱਚ ਦੁਹਾਈਆਂ ਦਿੱਤੀਆਂ ਜਾਂਦੀਆਂ ਸੀ ਕਿ ਸਾਡੇ ਜਿਹੜੇ ਆਮ ਆਦਮੀ ਜਿਹੜੇ ਵਿਧਾਇਕ ਆ ਉਹ ਇਮਾਨਦਾਰ ਆ, ਪਰ ਕਿਤੇ ਨਾ ਕਿਤੇ ਸਵਾਲ ਵੀ ਖੜੇ ਹੁੰਦੇ ਨੇ ਕਿ ਬਾਨਵੇਂ ਵਿਧਾਇਕ ਜਿਹੜੇ ਨੇ ਉਹਨਾਂ ਦਾ ਜਿਹੜਾ ਬੈਕਗ੍ਰਾਉਂਡ ਨਹੀਂ ਚੈੱਕ ਕੀਤੀ ਗਈ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਪਰ ਹੁਣ ਜਿਹੜੇ ਲੋਕਾਂ ਦੇ ਕੰਮ ਵੀ ਨਹੀਂ ਹੋ ਰਹੇ ਆ, ਆਫਿਸਾਂ ਦੇ ਵਿੱਚ ਧੱਕੇ ਖਾ ਰਹੇ ਨੇ, ਥਾਣੇ ਦੇ ਵਿੱਚ ਗੇੜੀਆਂ ਲੱਗ ਰਹੀਆਂ ਨੇ ਉਹਨਾਂ ਦੀਆਂ। ਹੁਣ ਦੂਸਰੀ ਗੱਲ ਕਰਦੇ ਆ ਭਾਨਾ ਸਿੱਧੂ। ਭਾਨਾ ਸਿੱਧੂ ਤੇ ਵੀ ਜਿਹੜੀ ਇੱਕ ਧਾਰਾ ਲਗਾਈ ਗਈ ਆ ਤਿੰਨ ਸੌ ਤਿੰਨ ਸੌ ਉਨਾਸੀ ਬੀ, ਜੋ ਕਿ ਇੱਕ ਬਹੁਤ ਵੱਡੀ ਧਾਰਾ ਲਗਾਈ ਗਈ ਆ। ਕਿਤੇ ਨਾ ਕਿਤੇ ਵਿਰੋਧੀਆਂ ਵੱਲੋਂ ਵੀ ਇੱਕ ਤੰਜ ਕੱਸੇ ਜਾ ਰਹੇ ਨੇ ਕਿ ਇਹ ਜਿਹੜੀ ਆ ਭਾਨਾ ਸਿੱਧੂ ਸਰਕਾਰ ਦੇ ਖਿਲਾਫ ਬਹੁਤ ਜ਼ਿਆਦਾ ਬੋਲਦਾ ਸੀ, ਇਸ ਕਰਕੇ ਜਿਹੜੀਆਂ ਧਾਰਾਵਾਂ ਜਿਹੜੀਆਂ ਭਾਨਾ ਸਿੱਧੂ ਤੋਂ ਲਗਾਈਆਂ ਗਈਆਂ ਨਜਾਇਜ਼। ਹਾਲਾਂਕਿ ਜਿਹੜੀ ਜਿਹੜੀ ਕਾਰਵਾਈ ਹੋਈ ਆ ਇੱਕ ਮਹੀਨਾ ਲੇਟ ਸੀਗੀ ਰਜਿਸਟ੍ਰੇਸ਼ਨ ਜਿਹੜੀ ਇਹਦੀ ਆ, ਐਫ ਆਈ ਆਰ ਦੀ ਜਿਹੜੀ ਰਜਿਸਟ੍ਰੇਸ਼ਨ ਹੋਈ ਆ, ਜਿਹੜੀ ਕੰਪਲੇਂਟ ਦਿੱਤੀ ਗਈ ਸੀ, ਉਸ ਤੋਂ ਬਾਅਦ ਮਹੀਨਾ ਇੱਕ ਉਸ ਤੇ ਵੀ ਜਿਹੜੀ ਆ ਸਵਾਲ ਖੜੇ ਹੁੰਦੇ, ਜਿਸ ਨੇ ਸ਼ਿਕਾਇਤ ਦਿੱਤੀ ਸੀਗੀ ਏਜੰਟ ਵੱਲੋਂ ਕਿ ਇੱਕ ਮਹੀਨਾ ਬਾਅਦ ਜਿਹੜੀ ਇਹਦੀ ਐਫ ਆਈ ਆਰ ਜਿਹੜੀ ਕੱਟੀ ਗਈ ਆ। ਜਿਹੜੀ ਇਹ ਧਾਰਾ ਲਗਾਈ ਗਈ ਇਸ ਦੇ ਵਿੱਚ ਘੱਟ ਤੋਂ ਘੱਟ ਭਾਨਾ ਸਿੱਧੂ ਨੂੰ ਦਸ ਸਾਲ ਦੀ ਜਿਹੜੀ ਸਜ਼ਾ ਹੋ ਸਕਦੀ ਆ। ਤੇ ਹੁਣ ਦੇਖਣਾ ਹੋਏਗਾ ਕਿ ਵਿਧਾਇਕਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗ ਰਹੇ, ਈਡੀ ਵੱਲੋਂ ਜਿਹੜਾ ਬੁਲਾਇਆ ਗਿਆ ਉਹਨਾਂ ਨੂੰ ਅੱਜ ਦਸ ਸਾਲ ਦੀ ਜਿਹੜੀ ਦਸ ਘੰਟੇ ਜਿਹੜੀ ਆ ਉਹਨਾਂ ਦੇ ਨਾਲ ਜਿਹੜੀ ਆ ਪੁੱਛਗਿੱਛ ਜਿਹੜੀ ਆ ਕੀਤੀ ਗਈ ਸੀਗੀ। ਆਮ ਆਦਮੀ ਦੇ ਜਿਹੜੇ ਮੋਹਾਲੀ ਤੋਂ ਜਿਹੜੇ ਵਿਧਾਇਕ ਆ, ਵਿਧਾਇਕ Kulwant Singh ਦੇ ਜਿਹੜੀ ਮੁਸ਼ਕਲਾਂ ਹੋਰ ਜ਼ਿਆਦਾ ਵੱਧ ਗਈਆਂ, ਦਸ ਘੰਟੇ ਪੁੱਛਗਿੱਛ ਕੀਤੀ ਆ। ਹੁਣ ਇਸ ਖਬਰ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ ਆਪਣੇ ਜਿਹੜੇ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਲਗਾਤਾਰ ਅਸੀਂ ਤੁਹਾਨੂੰ ਹਰੇਕ ਜਿਹੜੀ ਅਪਡੇਟ ਦਿੰਦੇ ਰਹਿੰਦੇ ਆ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਇਸ ਖਬਰ ਉੱਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।